ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵਧਦੇ ਹੋਏ ਤਣਾਅ ਦੇ ਵਿੱਚ ਬਹੁਤ ਵੱਡੀ ਗਰਜ ਮਾਰੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ ਜੀ ਵੱਲੋਂ। ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਜੀ ਜੋ ਉੱਥੇ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ, ਉਹਨਾਂ ਪਿੰਡਾਂ ਦਾ ਦੌਰਾ ਕੀਤਾ ਅਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਨਾਜ਼ੁਕ ਹਾਲਾਤ ਬਣੇ ਸੀ, ਉਹਨਾਂ ਪਿੰਡਾਂ ਦੇ ਵਿੱਚੋਂ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਸੇਵਾ ਕਰਕੇ ਉਹਨਾਂ ਪਿੰਡਾਂ ਦੇ ਵਿੱਚੋਂ ਸਰੂਪ ਲੈਂਦੇ ਨੇ। ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਨੇ, ਉਹ ਮੀਟਿੰਗ ਕਰ ਰਹੇ ਨੇ, ਦੱਸ ਰਹੇ ਨੇ ਕਿ 46 ਸਰੂਪ ਸਰਹੱਦੀ ਪਿੰਡਾਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਿਆ ਕੇ ਉਹ ਸੁਰੱਖਿਅਤ ਸਥਾਨਾਂ ਦੇ ਉੱਤੇ ਸੁਸ਼ੋਭਿਤ ਕੀਤੇ ਗਏ ਨੇ। ਨਾਲ ਹੀ ਜਥੇਦਾਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਦੇ ਵਿੱਚ ਐਲਾਨਨਾਮਾ ਜਿਹੜਾ ਭੇਜ ਦਿੱਤਾ ਗਿਆ, ਤਾਕੀਦ ਕੀਤੀ ਗਈ ਹੈ ਸਾਰਿਆਂ ਨੂੰ, ਕੋਈ ਵੀ ਆਵੇ, ਰਾਤ ਆਸਰਾ ਮੰਗੇ, ਉਹਨੂੰ ਆਸਰਾ ਦਿੱਤਾ ਜਾਵੇ ਅਤੇ ਜੇ ਕਿਸੇ ਨੂੰ ਦਿਨੇ ਭੋਜਨ ਪਦਾਰਥ ਕਿਸੇ ਪ੍ਰਕਾਰ ਦੀ ਕੋਈ ਮਦਦ ਚਾਹੀਦੀ, ਉਹਨੂੰ ਦਿੱਤੀ ਜਾਵੇ। ਸੋ ਵੀਰੋ, ਅਸੀਂ ਸਮਝ ਸਕਦੇ ਹਾਂ ਸਾਧ ਸੰਗਤ ਜੀ, ਇਸ ਵਕਤ ਸਾਨੂੰ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਹੈ ਨਾ, ਉਸ ਭਾਂ ਦਾ ਨਾਅਰਾ ਮਾਰਨ ਵਾਲਾ ਕੋਈ ਵਿਰਲਾ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਸਟੇਟਾਂ ਦੇ ਵਿੱਚ ਜਿੱਥੇ ਕਿਤੇ ਹੜ੍ਹ ਆਉਂਦਾ, ਮੁਸੀਬਤਾਂ ਬਣਦੀਆਂ, ਸਿੱਖ ਆਪ ਲੰਗਰ ਪਾਣੀ ਲੈ ਕੇ ਉੱਥੇ ਪਹੁੰਚਦੇ ਨੇ, ਫਸਟ ਏਡ ਲੈ ਕੇ ਪਹੁੰਚਦੇ ਨੇ, ਮਾਇਆ ਲੈ ਕੇ ਪਹੁੰਚਦੇ ਆ। ਪਰ ਤੁਸੀਂ ਵੇਖੋ, ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਨੇ ਤੇ ਸਾਰੀਆਂ ਕੌਮਾਂ ਪੰਜਾਬ ਛੱਡ ਕੇ ਭੱਜ ਰਹੀਆਂ ਨੇ। ਬਹੁਤ ਜਿਹੜੀ ਮਾੜੀ ਗੱਲ ਹੈ, ਬਹੁਤ ਬੁਰੀ ਗੱਲ ਹੈ। ਕੋਈ ਫੋਨ ਕਰਕੇ ਵੀ ਅੱਜ ਪੁੱਛਣਾ ਨਹੀਂ ਚਾਹੁੰਦਾ ਸਿੱਖਾਂ ਨੂੰ। ਦੋਵੇਂ ਪਾਸੇ ਦੀਆਂ ਸਰਕਾਰਾਂ ਭਾਵੇਂ ਕਹਿ ਰਹੀਆਂ ਨੇ, ਪਰ ਸਿੱਖ ਦੋਵੇਂ ਪਾਸਿਆਂ ਤੋਂ ਪੀੜੇ ਜਾ ਰਹੇ ਨੇ। ਇਸ ਵਿੱਚ ਵਿਚਾਲੇ ਚੰਗੀਆਂ ਖਬਰਾਂ, ਹਾਂ ਦਾ ਨਾਅਰਾ ਮਾਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ। ਵੀਰੋ, ਸਰਹੱਦੀ ਪਿੰਡਾਂ ਦੇ ਵਿੱਚ ਕੋਈ ਜਾ ਨਹੀਂ ਰਿਹਾ, ਉੱਥੋਂ ਭੱਜ ਰਹੇ ਨੇ। ਪਹਿਲੀ ਫੌਜ ਸਾਡੀ ਭਾਰਤ ਦੀ ਆਰਮੀ ਫੌਜ ਹੈ, ਰੈਜੀਮੈਂਟ ਸਿੱਖ ਰੈਜੀਮੈਂਟ ਹੈ। ਦੂਸਰੀ ਫੌਜ ਸਾਡੀ ਉਹਨਾਂ ਪਿੰਡਾਂ ਦੇ ਵਿੱਚ ਉਹ ਲੋਕ ਨੇ ਜਿਹੜੇ ਲੋਕ ਇਸ ਵਕਤ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਉਹ ਕਹਿੰਦੇ ਸਾਡੇ ਘਰ ਉੱਜੜ ਜਾਣ, ਅਸੀਂ ਇਸ ਦੁਨੀਆ ਤੋਂ ਰੁਖਸਤ ਹੋ ਜਾਈਏ, ਮਰ ਜਾਈਏ, ਖਪ ਜਾਈਏ, ਪਰ ਅਸੀਂ ਇੱਥੋਂ ਹਿਲਦੇ ਨਹੀਂ। ਅਸੀਂ ਆਰਮੀ ਦੀ ਸੇਵਾ ਵੀ ਕਰਾਂਗੇ, ਉਹਨਾਂ ਨੂੰ ਯੋਗ ਸਹੂਲਤਾਂ ਵੀ ਦੇਵਾਂਗੇ। 46 ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਦੇ ਨਾਲ ਉਹਨਾਂ ਸਰਹੱਦੀ ਪਿੰਡਾਂ ਦੇ ਵਿੱਚੋਂ ਲੈ ਕੇ ਆ ਰਹੇ ਨੇ ਤੇ ਉਹ ਲੋਕ ਜੋ ਵੈਰਾਗ ਕਰ ਰਹੇ ਨੇ ਕਿ ਸਤਿਗੁਰੂ ਮਹਾਰਾਜ ਆ ਰਹੇ ਨੇ। ਪਰ ਗੁਰਮੁਖ ਪਿਆਰਿਓ, ਇਹ ਸਭ ਨੂੰ ਵੇਖਦਿਆਂ ਹੋਇਆਂ ਬਹੁਤ ਜ਼ਿਆਦਾ ਜ਼ਰੂਰੀ ਸੀ ਇਸ ਵਕਤ ਇਹ ਕਦਮ ਚੁੱਕਣਾ। ਅਸੀਂ ਸ਼ਲਾਘਾ ਕਰਦੇ ਹਾਂ ਇਹਨਾਂ ਗੁਰਮੁਖ ਸਿੱਖ ਸੰਸਥਾਵਾਂ ਦੀ, ਜਿਹੜੀਆਂ ਅੱਗੇ ਆ ਕੇ ਹਾਂ ਦਾ ਨਾਅਰਾ ਮਾਰ ਰਹੀਆਂ ਨੇ। ਇਸ ਵਕਤ ਸਤਿਗੁਰੂ ਮਹਾਰਾਜ ਦੇ ਸਰੂਪ ਲਿਆਂਦੇ ਨੇ ਸਾਰੇ ਗੁਰੂ ਘਰਾਂ ਦੇ ਵਿੱਚ। ਕਿਸੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਤੁਸੀਂ ਚਲੇ ਜਾਓ, ਉਹਦੀ ਪਹਿਲ ਦੇ ਆਧਾਰ ਤੇ ਜਿਹੜੀ ਮਦਦ ਕੀਤੀ ਜਾਣੀ ਹੈ। ਸੋ ਵੀਰੋ, ਧਿਆਨ ਰੱਖੀਏ, ਕਦੇ ਵੀ ਨਿੰਦਿਆ ਨਾ ਕਰੀਏ ਸਿੱਖ ਸੰਸਥਾਵਾਂ ਦੀ। ਇਹਨਾਂ ਸਿੱਖ ਸੰਸਥਾਵਾਂ ਤੋਂ ਬਿਨਾਂ ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ, ਕਿਸੇ ਨੇ ਸਾਡੇ ਨਾਲ ਨਹੀਂ ਤੁਰਨਾ। ਇਸ ਵਕਤ ਸਾਰੀਆਂ ਕੌਮਾਂ, ਸਾਰੇ ਫਿਰਕੇ ਪੰਜਾਬ ਛੱਡ ਕੇ ਭੱਜ ਰਹੇ ਨੇ। ਆਪਾਂ ਲੈ ਕੇ ਜਾਂਦੇ ਸੀ ਰਸਦਾਂ। ਸੋ ਮੇਰੀ ਬੇਨਤੀ ਹੈ, ਧਰਮ ਦੇ ਉੱਤੇ ਪੈਸਾ ਖਰਚ ਕਰੋ, ਧਾਰਮਿਕ ਲੋਕਾਂ ਦੇ ਨਾਲ ਤੁਰੋ। ਜਿਨ੍ਹਾਂ ਨੇ ਇਸ ਵਕਤ ਖੜਨਾ ਹੈ ਤੇ ਉਹਨਾਂ ਨੇ ਖੜਨਾ ਹੈ। ਪਹਿਲਾਂ ਮਰਨ ਕਬੂਲ ਜੀਵਨ ਕੀ।